Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਨਾਮ ਗੁਰ ਦੀਓ ਹੈ ਆਪਣੇ, ਜਾ ਕੈ ਮਸਤਕ ਕਰਮਾ। ਜਾ ਕਹੀਏ ਜਿਸ ਪੁਰਖ ਦੇ ਮੱਥੇ ਦੇ ਸ਼੍ਰੋਮਣੀ ਕਰਮ ਪੂਰਬਲੇ ਜਨਮਾਂ ਵਿੱਚ ਨਿਸ਼ਕਾਮ ਕਰਮ ਕੀਤੇ ਹੋਏ ਹਨ, ਅੰਤঃਕਰਨ ਰੂਪੀ ਮੱਥੇ ਤੇ ਪਰਮੇਸ਼ਰ ਨੇ ਪੂਰਨ ਕਰਮਾ ਕਿਰਪਾ ਕੀਤੀ ਹੈ, ਉਸ ਪੁਰਖ ਨੂੰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਜਾਣ ਕੇ ਅੰਮ੍ਰਿਤ ਨਾਮ ਦੀ ਦਾਤ ਦੇਣਾ ਕੀਤੀ ਹੈ। ਨਾਮ ਦ੍ਰਿੜਾਵੈ ਨਾਮ ਜਪਾਵੈ ਤਾ ਕਾ ਜੁਗ ਮਹਿ ਧਰਮਾ। ਉਸ ਪੁਰਖ ਦਾ ਇਸ ਕਲਯੁਗ ਦੇ ਸਮੇਂ ਵਿੱਚ ਇਹੋ ਅਸਲ ਧਰਮ ਪੁੰਨ ਹੈ, ਪਰਉਪਕਾਰ ਹੈ, ਜੋ ਆਪ ਆਪਦੇ ਚਿੱਤ ਨੂੰ ਨਾਮ ਦ੍ਰਿੜਾਉਂਦੇ ਹਨ ਤੇ ਹੋਰਨਾਂ ਪੁਰਖਾਂ ਦੇ ਪਾਸੋਂ ਨਾਮ ਜਪਾਉਂਦੇ ਹਨ। ਜਨ ਕੋ ਨਾਮ ਵਡਾਈ ਸੋਭ। ਉਸ ਪਰਮੇਸ਼ਰ ਦੇ ਜਨ ਸੇਵਕ ਦੀ ਅੰਮ੍ਰਿਤ ਨਾਮ ਜਪਣੇ ਕਰਕੇ ਇਸ ਲੋਕ ਵਿੱਚ ਵਡਿਆਈ ਤੇ ਪਰਲੋਕ ਵਿੱਚ ਸ਼ੋਭਾ ਹੁੰਦੀ ਹੈ। ਅਤੇ ਨਾਮੋ ਗਤ ਨਾਮੋ ਪਤ ਜਨ ਕੀ ਮਾਨੈ ਜੋ ਜੋ ਹੋਗ ਰਹਾਉ। ਉਸ ਜਨ ਸੇਵਕ ਦੀ ਨਾਮ ਜਪਣ ਕਰਕੇ ਗਤ ਮੁਕਤੀ ਹੁੰਦੀ ਹੈ। ਨਾਮੋ ਨਾਮ ਕਰਕੇ ਹੀ ਪਤ ਪਤੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਉਸ ਸੇਵਕ ਦੀ ਨਾਮ ਜਪਣ ਕਰਕੇ ਗਤ ਗਿਆਨ ਅਵਸਥਾ ਵਿੱਚ ਸਥਿਤੀ ਹੁੰਦੀ ਹੈ। ਨਾਮ ਜਪਣੇ ਕਰਕੇ ਪ੍ਰਤਿਸ਼ਠਾ ਇੱਜ਼ਤ ਹੁੰਦੀ ਹੈ, ਕਿਉਂਕਿ ਜੋ ਕੁਝ ਪ੍ਰਮਾਤਮਾ ਦੇ ਭਾਣੇ ਵਿੱਚ ਹੁੰਦਾ ਹੈ ਉਸ ਨੂੰ ਉਹ ਚੰਗਾ ਕਰਕੇ ਮੰਨਦਾ ਹੈ। ਰਹਾਉ ਬਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਹਨ, ਨਾਮ ਧਨ ਜਿਸ ਜਨ ਕੈ ਪਾਲੈ ਸੋਈ ਪੂਰਾ ਸਾਹਾ। ਜਿਸ ਜਨ ਸੇਵਕ ਦੇ ਹਿਰਦੇ ਰੂਪੀ ਪਾਲੇ ਕਹੀਏ ਪੱਲੇ ਵਿੱਚ ਨਾਮ ਰੂਪ ਧਨ ਹੈ, ਉਹੀ ਪੂਰਾ ਸ਼ਾਹੂਕਾਰ ਹੈ, ਪੂਰਨ ਸਾਹਾ ਸਵਾਸਾਂ ਵਾਲਾ ਹੈ। ਨਾਮ ਬਿਉਹਾਰਾ ਨਾਨਕ ਆਧਾਰਾ, ਨਾਮ ਪਰਾਪਤ ਲਾਹਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਸੇਵਕ ਆਪ ਨਾਮ ਜਪਣਾ ਤੇ ਹੋਰਨਾਂ ਨੂੰ ਜਪਾਉਣ ਦਾ ਹੀ ਬਿਉਹਾਰਾ ਵਿਹਾਰ ਕਰਦਾ ਹੈ। ਹਰ ਵਕਤ ਉਸ ਦੇ ਹਿਰਦੇ ਵਿੱਚ ਨਾਮ ਦਾ ਹੀ ਆਸਰਾ ਹੈ, ਕਿਉਂਕਿ ਨਾਮ ਦੇ ਜਪਣੇ ਕਰਕੇ ਹੀ ਉਸ ਨੂੰ ਲਾਭ ਪ੍ਰਾਪਤ ਹੋਇਆ ਹੈ। ਧਨਾਸਰੀ ਮਹੱਲਾ ਪੰਜਵਾ। ਨੇਤਰ ਪੁਨੀਤ ਭਏ ਦਰਸ ਪੇਖੇ, ਮਾਥੈ ਪਰੋ ਰਵਾਲ। ਹੇ ਪਰਮੇਸ਼ਰ, ਤੁਹਾਡੇ ਦਰਸ਼ਨਾਂ ਨੂੰ ਵੇਖ ਕੇ ਸਾਡੇ ਪ੍ਰਤੱਖ ਨੇਤਰ, ਮਨ ਬੁੱਧ ਰੂਪੀ ਨੇਤਰ, ਵਿਰਾਗ ਵਿਵੇਕ ਰੂਪੀ ਨੇਤਰ ਪਵਿੱਤਰ ਹੋਏ ਹਨ। ਸਾਡੇ ਪਰੋਖ ਅਪਰੋਖ ਗਿਆਨ ਰੂਪ ਨੇਤਰ ਸਰੂਪ ਦੀ ਸਾਖਿਆਤਤਾ ਕਰਕੇ ਪਵਿੱਤਰ ਹੋਏ ਹਨ ਅਤੇ ਆਪ ਜੀ ਦੇ ਸਤਿਗੁਰਾਂ ਦੇ ਚਰਨਾਂ ਦੀ ਰਵਾਲ ਧੂੜੀ ਸਾਡੇ ਪ੍ਰਤੱਖ ਮਸਤਕ ਮੱਥੇ ਅੰਤঃਕਰਨ ਰੂਪੀ ਮੱਥੇ ਉੱਤੇ ਪਰੋ ਕਹੀਏ ਪਵੇ, ਅੰਤঃਕਰਨ ਰੂਪੀ ਮੱਥੇ ਵਿੱਚ ਸ਼ਰਧਾ ਰੂਪੀ ਧੂੜਾ ਪ੍ਰਾਪਤ ਹੋਵੇ। ਰਸ ਰਸ ਗੁਣ ਗਾਵੋ ਠਾਕੁਰ ਕੇ, ਮੋਰੈ ਹਿਰਦੈ ਬਸੋ ਗੋਪਾਲ। ਹੇ ਠਾਕੁਰ ਸੁਆਮੀ ਪਰਮੇਸ਼ਰ ਜੀ, ਅਸੀਂ ਰਸਨਾ ਨੂੰ ਪ੍ਰੇਮ ਰਸ ਵਿੱਚ ਰਸਾ ਕੇ ਆਪ ਜੀ ਦੇ ਗੁਣਾਂ ਨੂੰ ਕੀਰਤਨ ਰੂਪ ਦੇ ਵਿੱਚ ਗਾਉਂਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਹੇ ਗੋਪਾਲ, ਗੋ ਪ੍ਰਿਥਵੀ ਦੇ ਪਾਲ ਪਾਲਕ ਪਰਮੇਸ਼ਰ waheguru ਜੀ, ਆਪ ਜੀ ਹਰ ਵਕਤ ਮੇਰੇ ਹਿਰਦੇ ਵਿੱਚ ਵਸਣਾ ਕਰੋ। ਤੁਮ ਤਉ ਰਾਖਨ ਹਾਰ ਦਇਆਲ। ਹੇ ਦਇਆਲ ਦਿਆਲੂ ਪਰਮੇਸ਼ਰ ਜੀ, ਤੁਮ ਤੁਸੀਂ ਤਾਂ ਮਾਤਾ ਦੇ ਗਰਭ ਵਿੱਚ ਨਰਕਾਂ ਵਿੱਚ ਰੱਖਿਆ ਕਰਨ ਵਾਲੇ ਹੋ। ਸੁੰਦਰ ਸੁਘਰ ਬੇਅੰਤ ਪਿਤਾ ਪ੍ਰਭ, ਹੋਹੁ ਪ੍ਰਭੂ ਕਿਰਪਾਲ ਰਹਾਉ। ਤੁਸੀਂ ਸੁੰਦਰ ਸੋਹਣਾ ਸਰੂਪ ਹੋ, ਸ੍ਰਿਸ਼ਟੀ ਨੂੰ ਰਚਨ ਰੂਪ ਸੁਘਰ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲੇ ਹੋ, ਬੇਅੰਤ ਅੰਤ ਤੋਂ ਰਹਿਤ ਹੋ, ਪਿਤਾ ਪਿਓ ਦੀ ਨਿਆਈਂ ਹੇ ਪ੍ਰਭ ਪਰਮੇਸ਼ਰ ਜੀ ਸਾਡੇ ਰਾਖੇ ਹੋ। ਜਿਵੇਂ ਪਿਛਲਿਆਂ ਭਗਤਾਂ ਤੇ ਕਿਰਪਾ ਕੀਤੀ ਹੈ, ਉਵੇਂ ਹੇ ਪ੍ਰਭੂ ਪਰਮੇਸ਼ਰ ਜੀ ਆਪ ਜੀ ਸਾਡੇ ਉੱਤੇ ਕਿਰਪਾਲ ਦਿਆਲੂ ਹੋਵੋ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਮਹਾ ਆਨੰਦ ਮੰਗਲ ਰੂਪ ਤੁਮਰੇ, ਬਚਨ ਅਨੂਪ ਰਸਾਲ। ਪਾਤਸ਼ਾਹ ਫਰਮਾਉਂਦੇ ਹਨ, ਹੇ ਪਰਮੇਸ਼ਰ ਜੀ, ਮਹਾ ਵੱਡੇ ਆਨੰਦ ਭਾਵ ਪਰਮਾਨੰਦ ਦੇ ਦੇਣ ਵਾਲੇ ਮੰਗਲ ਆਨੰਦ ਸਰੂਪ ਤੁਹਾਡੇ ਸਤ ਨਾਮ ਰੂਪ ਬਚਨ ਵਾਕ ਅਨੂਪ ਉਪਮਾ ਤੋਂ ਰਹਿਤ ਰਸਾਲ ਰਸ ਆਲ ਰਸਾਂ ਦੇ ਆਲ ਘਰ ਹਨ। ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਲ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ ਜੀ, ਆਪ ਜੀ ਦਾ ਸਰੂਪ ਸਤਿਗੁਰਾਂ ਦੇ ਚਰਨ ਤੇ ਸ਼ਬਦ ਉਪਦੇਸ਼ ਨੂੰ ਅੰਤঃਕਰਨ ਰੂਪੀ ਪੱਲੇ ਵਿੱਚ ਸ਼ਰਧਾ ਰੂਪੀ ਗੰਢ ਦੇ ਨਾਲ ਬੰਨ੍ਹ ਲਿਆ ਹੈ। ਸਤਿਗੁਰਾਂ ਦੇ ਉਪਦੇਸ਼ ਤੇ ਅਧਿਸ਼ਠਾਨ ਸਰੂਪ ਦੀ ਪ੍ਰਾਪਤੀ ਦਾ ਸਾਧਨ ਰੂਪ ਚਰਨਾਂ ਨੂੰ ਬੁੱਧੀ ਰੂਪੀ ਪੱਲੇ ਵਿੱਚ ਸ਼ਰਧਾ ਰੂਪੀ ਗੰਢ ਦੇ ਨਾਲ ਬੰਨ੍ਹ ਲਿਆ ਹੈ। ਧਨਾਸਰੀ ਮਹੱਲਾ ਪੰਜਵਾ। ਆਪਣੀ ਉਕਤ ਖਲਾਵੈ ਭੋਜਨ, ਆਪਣੀ ਉਕਤ ਖੇਲਾਵੈ। ਉਹ ਪਰਮੇਸ਼ਰ ਆਪਣੀ ਉਕਤ ਹੁੰਦਾ ਜੁਗਤੀ, ਆਪਣੀ ਉਕਤ ਕਥਨ ਅਨੁਸਾਰ ਸਾਰੇ ਜਗਤ ਦੇ ਜੀਵਾਂ ਨੂੰ ਭੋਜਨ ਖਵਾਉਂਦਾ ਛਕਾਉਂਦਾ ਹੈ ਅਤੇ ਆਪਣੀ ਉਕਤ ਜੁਗਤੀ ਆਪਣੇ ਉਕਤ ਕਥਨ ਅਨੁਸਾਰ ਹੀ ਆਪਣੇ ਪਿਆਰਿਆਂ ਨੂੰ ਪ੍ਰੇਮ ਦੀ ਖੇਲ ਵਿੱਚ ਖਿਲਾਉਂਦਾ ਹੈ। ਸਰਬ ਸੂਖ ਭੋਗ ਰਸ ਦੇਵੈ, ਮਨ ਹੀ ਨਾਲ ਸਮਾਵੈ। ਸਰਬ ਸਾਰੇ ਸੰਸਾਰਿਕ ਪਰਮਾਰਥ, ਗਿਆਨ, ਪ੍ਰੇਮ ਆਦਿ ਦੇ ਸੂਖ ਸੁਖ ਭੋਗ ਪਦਾਰਥ ਤੇ ਆਤਮਾ ਆਨੰਦ ਰੂਪੀ ਰਸ ਆਨੰਦ ਬਖਸ਼ ਦਿੰਦਾ ਹੈ। ਸਾਰੇ ਮਨੁੱਖਾਂ ਤੋਂ ਲੈ ਕੇ ਬ੍ਰਹਮ ਲੋਕ ਤੱਕ ਗਿਆਰਾਂ ਦਰਜੇ ਦੇ ਸੁੱਖ ਭੋਗਣ ਦਾ ਰਸ ਆਨੰਦ ਆਤਮਾ ਆਨੰਦ ਵਿੱਚ ਹੀ ਬਖਸ਼ ਦਿੰਦਾ ਹੈ। ਭਾਵ ਇਕਾਗਰ ਚਿੱਤ ਆਤਮਿਕ ਆਨੰਦ ਦੀ ਪ੍ਰਾਪਤੀ ਵਾਲੇ ਪੁਰਖ ਨੂੰ ਗਿਆਰਾਂ ਦਰਜੇ ਦੇ ਸੁੱਖਾਂ ਨਾਲੋਂ ਕਿਤੇ ਵੱਧ ਅਸੀਮਤ ਸੁੱਖ ਬਖਸ਼ ਦਿੰਦਾ ਹੈ ਅਤੇ ਇਸ ਆਨੰਦ ਵਿੱਚ ਮਨ ਨਾਲ ਹੀ ਸਮਾ ਜਾਂਦਾ, ਭਾਵ ਮਿਲ ਜਾਂਦਾ ਹੈ। ਹਮਰੇ ਪਿਤਾ ਗੋਪਾਲ ਦਇਆਲ। ਹਮਰੇ ਸਾਡੇ ਪਿਤਾ ਰੂਪ ਗੋਪਾਲ, ਗੋ ਪ੍ਰਿਥਵੀ ਦੇ ਪਾਲ ਪਾਲਕ ਦਇਆਲ ਦਿਆਲੂ ਪਰਮੇਸ਼ਰ ਜੀ ਹਨ। ਜਿਉ ਰਾਖੈ ਮਹਿਤਾਰੀ ਬਾਰਕ ਕੋ, ਤੈਸੇ ਹੀ ਪ੍ਰਭ ਪਾਲ ਰਹਾਉ। ਜਿਵੇਂ ਮਹਿਤਾਰੀ ਮਾਤਾ ਛੋਟੇ ਬਾਲਕ ਬੱਚੇ ਨੂੰ ਸੰਭਾਲ ਕੇ ਰੱਖਦੀ ਹੈ, ਉਸੇ ਤਰ੍ਹਾਂ ਹੀ ਪਰਮੇਸ਼ਰ ਸਾਡੀ ਆਪਣੇ ਸੇਵਕਾਂ ਦੀ ਪਾਲਣਾ ਕਰਦਾ ਹੈ। ਰਹਾਉ। ਮੀਤ ਸਾਜਨ ਸਰਬ ਗੁਣ ਨਾਇਕ, ਸਦਾ ਸਲਾਮਤ ਦੇਵਾ। ਸਾਡਾ ਇਸ ਲੋਕ ਦਾ ਮੀਤ ਮਿੱਤਰ, ਮਾਤਾ ਦੇ ਗਰਭ ਦਾ ਸਾਜਨ ਸੱਜਣ, ਪਰਲੋਕ ਦਾ ਪ੍ਰੇਰਕ ਤੇ ਸਾਰੇ ਗੁਣਾਂ ਦਾ ਨਾਇਕ ਸੁਆਮੀ ਦੇਵਾ ਰਾਜਾ ਰੂਪ ਪ੍ਰਕਾਸ਼ ਰੂਪ ਪਰਮੇਸ਼ਰ ਹਮੇਸ਼ਾ ਹੀ ਸਲਾਮਤ ਸਥਿਤ ਰਹਿਣ ਵਾਲਾ ਹੈ। ਈਤ ਊਤ ਜਤ ਕਤ ਤਤ ਤੁਮ ਹੀ, ਮਿਲੈ ਨਾਨਕ ਸੰਤ ਸੇਵਾ। ਈਤ ਇਸ ਲੋਕ, ਊਤ ਉੱਪਰ ਭਾਵ ਪਰਲੋਕ ਵਿੱਚ, ਜਤ ਜਿੱਥੇ, ਕਤ ਕਿੱਥੇ ਵੀ ਵੇਖੀਏ, ਤਤ ਉਥੇ, ਤੁਮ ਤੁਸੀਂ ਹੀ ਵਿਆਪਕ ਹੋ। ਇਸ ਕਰਕੇ ਸਾਨੂੰ ਆਪ ਜੀ ਦੇ ਪਾਸੋਂ ਸਾਧ ਸੰਗਤ ਦੀ ਸੇਵਾ ਟਹਿਲ ਦਾ ਦਾਨ ਮਿਲੇ, ਲਾਭ ਪ੍ਰਾਪਤ ਹੋਵੇ। ਧਨਾਸਰੀ ਮਹੱਲਾ ਪੰਜਵਾ। ਸੰਤ ਕਿਰਪਾਲ ਦਇਆਲ ਦਮੋਦਰ, ਕਾਮ ਕ੍ਰੋਧ ਬਿਖ ਜਾਰੇ। ਜੋ ਕਿਰਪਾਲ ਕਿਰਪਾ ਦੇ ਘਰ, ਦਇਆਲ ਦਿਆਲੂ ਦਮੋਦਰ ਪਰਮੇਸ਼ਰ ਦਾ ਰੂਪ ਸੰਤ ਸ਼ਾਂਤ ਆਤਮਾ ਵਾਲੇ ਸਾਧੂ ਜਨ ਹਨ, ਉਹ ਕਾਮ ਕ੍ਰੋਧ ਆਦਿ ਵਿਸ਼ੇ ਵਿਕਾਰ ਨਾਮ ਅਭਿਆਸ ਰੂਪੀ ਅਗਨੀ ਨਾਲ ਆਪਣੇ ਹਿਰਦੇ ਵਿੱਚੋਂ ਸਾੜ ਲੈਂਦੇ ਆ। ਰਾਜ ਮਾਲ ਜੋਬਨ ਤਨ ਜੀਅਰਾ, ਇਨ ਉਪਰ ਲੈ ਬਾਰੇ। ਇਸ ਲਈ ਰਾਜ ਭਾਗ ਮਾਲ ਹਾਥੀ ਘੋੜੇ ਊਠ ਆਦਿਕ ਜੋਬਨ ਜਵਾਨੀ ਮਨੁੱਖਾ ਤਨ ਸਰੀਰ ਤੇ ਜਿਤਨੀ ਜੀਅਰਾ ਜ਼ਿੰਦਗੀ ਹੈ, ਇਹ ਸਾਰੇ ਪਦਾਰਥ ਇਹਨਾਂ ਪਿਆਰੇ ਸੰਤ ਜਨਾਂ ਦੇ ਉੱਤੋਂ ਦੀ ਲਿਆ ਕੇ ਬਾਰੇ ਕਹੀਏ, ਵਾਰ ਕਰ ਦਈਏ, ਵਾਰਨੇ ਕਰ ਦਈਏ। ਮਨ ਤਨ RAM ਨਾਮ ਹਿਤਕਾਰੇ। ਜੋ ਮਨ ਹਿਰਦੇ ਦੇ ਤਨ ਸਰੀਰ ਕਰਕੇ ਪਰਮੇਸ਼ਰ ਦੇ ਨਾਮ ਵਿੱਚ ਹਿਤਕਾਰੇ ਪਿਆਰ ਕਰਨ ਵਾਲੇ ਹਨ। ਸੂਖ ਸਹਿਜ ਆਨੰਦ ਮੰਗਲ ਸਹਿਤ, ਭਵ ਨਿਧ ਪਾਰ ਉਤਾਰੇ ਰਹਾਉ। ਉਹਨਾਂ ਮਹਾਂਪੁਰਖਾਂ ਨੂੰ ਸੂਖ ਸਹਿਜ ਅਚੁੱਤ ਸੁਖ ਰੂਪ ਪਰਮੇਸ਼ਰ ਦੇ ਮੰਗਲ ਜਸ ਸਹਿਤ ਸਮੇਤ ਹੋਣੇ ਕਰਕੇ ਆਨੰਦ ਬਣਿਆ ਹੋਇਆ ਉਹ ਪਰਮੇਸ਼ਰ ਨੇ ਭਵ ਸੰਸਾਰ ਨਿਧ ਸਮੁੰਦਰ ਤੋਂ ਪਾਰ ਮੁਕਤੀ ਰੂਪ ਕਿਨਾਰੇ ਤੇ ਉਤਾਰੇ ਹੋਏ ਹਨ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਧੰਨ ਸੁਥਾਨ ਧੰਨ ਓਏ ਭਵਨਾ ਜਾ ਮਹਿ ਸੰਤ ਬਸਾਰੇ। ਸੋ ਕਹੀਏ ਉਹ ਥਾਨ ਅਸਥਾਨ ਵੀ ਧੰਨ ਸਲਾਹੁਣੇ ਯੋਗ ਧੰਤਾ ਜੋਗ, ਓਏ ਉਹ ਭਵਨਾ ਘਰ ਵੀ ਧੰਤਾ ਯੋਗ ਹੈ, ਉਹ ਹਿਰਦੇ ਰੂਪੀ ਥਾਂ ਵੀ ਧੰਨ ਹੈ ਅਤੇ ਉਸ ਰੂਪ ਰੂਪੀ ਘਰ ਵੀ ਧੰਨ ਹੈ ਜਿਸ ਵਿੱਚ ਸੰਤ ਮਹਾਤਮ ਜਨ ਬਸਾਰੇ ਵਸਦੇ ਆ। ਜਨ ਨਾਨਕ ਕੀ ਸਰਧਾ ਪੂਰੋ ਠਾਕੁਰ ਭਗਤ ਤੇਰੇ ਨਮਸਕਾਰੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਹੋ ਬੇਨਤੀ ਕਰੀਏ ਕਿ ਹੇ ਠਾਕੁਰ ਸੁਆਮੀ ਪਰਮੇਸ਼ਰ waheguru ਜੀ, ਸਾਡੀ ਸੇਵਕ ਜਨਾਂ ਦੀ ਸ਼ਰਧਾ ਭਾਵਨਾ ਪੂਰੀ ਕਰੋ ਜੋ ਅਸੀਂ ਤੁਹਾਡੇ ਪਿਆਰੇ ਭਗਤਾਂ ਨੂੰ ਨਮਸਕਾਰੇ ਬੰਦਨਾ ਕਰਦੇ ਰਹੀਏ। ਧਨਾਸਰੀ ਮਹੱਲਾ ਪੰਜਵਾਂ। ਜਿਸ ਵੇਲੇ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਸੁਲਹੀ ਖਾਂ ਚੜ੍ਹ ਕੇ ਆ ਰਿਹਾ ਸੀ ਤੇ ਰਸਤੇ ਵਿੱਚ ਹੀ ਆਵੇ ਵਿੱਚ ਪੈ ਕੇ ਸੜ ਕੇ ਸੁਆਹ ਹੋ ਗਿਆ ਸੀ, ਉਸ ਵਕਤ ਸਤਿਗੁਰਾਂ ਨੇ ਸਿੱਖਾਂ ਦੀ ਰੱਖਿਆ ਹੋਣ ਤੋਂ ਸ਼ਬਦ ਉਚਾਰਨ ਕੀਤਾ। ਛਡਾਇ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤ। ਹੇ ਭਾਈ, ਪੂਰੇ ਸਤਿਗੁਰਾਂ ਨੇ ਆਪਣੇ ਚਰਨਾਂ ਕਮਲਾਂ ਵਿੱਚ ਪਰਾਤ ਪਾ ਕੇ ਲਾ ਕੇ ਆਪਣੇ ਚਰਨਾਂ ਦੀ ਪ੍ਰਾਪਤੀ ਕਰਾ ਕੇ ਮਹਾ ਵੱਡੀ ਜਿਸਮਾਨੀ ਬਲੀ ਤਾਕਤ ਵਾਲੇ ਭਾਵ ਸੁਲਹੀ ਖਾਂ ਤੋਂ ਮਹਾਬਲੀ ਵੱਡੀ ਤਾਕਤ ਵਾਲੇ ਅਗਿਆਨ ਕਾਲ ਤੋਂ ਸੰਗਤਾਂ ਨੂੰ ਸਾਨੂੰ ਛੁਡਾ ਲਿਆ ਹੈ। ਏਕ ਨਾਮ ਦਿਓ ਮਨ ਮੰਤਾ ਬਿਨਸ ਨ ਕਤਹੂ ਜਾਤ। ਇੱਕ ਪਰਮੇਸ਼ਰ ਦਾ ਸ਼੍ਰੋਮਣੀ ਸਤ ਨਾਮ ਰੂਪ ਮੰਤਾ ਮੰਤਰ ਜਪਣ ਲਈ ਦਿੱਤਾ ਹੈ ਜੋ ਕਤਹੂ ਕਦੀ ਵੀ ਬਿਨਸ ਨਾਸ਼ ਹੋ ਕੇ ਨਹੀਂ ਜਾਂਦਾ। ਸਤਿਗੁਰ ਪੂਰੈ ਕੀਨੀ ਦਾਤ। ਪਰੰਤੂ ਇਹ ਪੂਰਿਆਂ ਸਤਿਗੁਰਾਂ ਨੇ ਅੰਮ੍ਰਿਤ ਨਾਮ ਦੀ ਦਾਤ ਬਖਸ਼ਿਸ਼ ਦੇਣਾ ਕੀਤੀ ਹੈ ਅਤੇ ਹਰ ਹਰ ਨਾਮ ਦਿਓ ਕੀਰਤਨ ਕਉ ਭਈ ਹਮਾਰੀ ਗਾਤ ਰਹਾਉ। ਗੁਰੂ ਸਾਹਿਬ ਜੀ ਨੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਕੀਰਤਨ ਕਰਨੇ ਨੂੰ ਦਿੱਤਾ ਹੈ, ਜਿਸ ਕਰਕੇ ਸਾਡੀ ਗਾਤ ਗਤੀ ਕਲਿਆਣ ਹੋਈ ਹੈ। ਸਾਨੂੰ ਸੁਖ ਸਰੂਪ ਦੇ ਮਿਲਾਪ ਦੀ ਦਾਤ ਗਾਤ ਕੀਏ ਪ੍ਰਾਪਤ ਹੋਈ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਅੰਗੀਕਾਰ ਕੀਓ ਪ੍ਰਭ ਆਪਨੈ ਭਗਤਨ ਕੀ ਰਾਖੀ ਪਾਤ।
ਆਪ ਦੇ ਜਾਣ ਕੇ ਪ੍ਰਭ ਪਰਮੇਸ਼ਰ ਨੇ ਸਾਡਾ ਭਗਤਾਂ ਦਾ ਅੰਗੀਕਾਰ ਪੱਖ ਕੀਤਾ ਹੈ। ਭਗਤ ਜਨਾਂ ਦੀ ਲੋਕ ਪਰਲੋਕ ਵਿੱਚ ਪਾਤ ਇੱਜ਼ਤ ਸ਼੍ਰੇਣੀ ਰੱਖਣਾ ਕੀਤੀ ਹੈ। ਨਾਨਕ ਚਰਨ ਗਏ ਪ੍ਰਭ ਆਪਣੇ, ਸੁਖ ਪਾਇਓ ਦਿਨ ਰਾਤ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਦੋਂ ਆਪ ਦੇ ਪਿਆਰੇ ਪ੍ਰਭ waheguru ਦੇ ਚਰਨਾਂ ਕਮਲਾਂ ਨੂੰ ਪ੍ਰੇਮ ਦੇ ਨਾਲ ਗਏ ਪਕੜਨਾ ਕੀਤਾ, ਤਦ ਦਿਨ ਰਾਤ ਆਤਮਿਕ ਸੁਖ ਆਨੰਦ ਨੂੰ ਪਾਉਣਾ ਕੀਤਾ। ਧਨਾਸਰੀ ਮਹੱਲਾ ਪੰਜਵਾ। ਪਰ ਹਰਨਾ ਲੋਭ ਝੂਠ ਨਿੰਦ ਇਵ ਹੀ ਕਰਤ ਗੁਦਾਰੀ। ਹੇ ਭਾਈ, ਪਰ ਪਰਾਏ ਧਨ ਆਦਿਕ ਪਦਾਰਥਾਂ ਨੂੰ ਹਰਨਾ ਚੁਰਾਉਣਾ, ਪਦਾਰਥਾਂ ਦੇ ਜੋੜਨ ਦਾ ਲਾਲਚ ਕਰਨਾ, ਝੂਠ ਬੋਲਣਾ, ਨਿੰਦ ਨਿੰਦਿਆ ਕਰਨੀ, ਇਸ ਪ੍ਰਕਾਰ ਸਾਕਤ ਪੁਰਖ ਨੇ ਆਪਣੀ ਸਾਰੀ ਉਮਰ ਗੁਦਾਰੀ ਗੁਜ਼ਾਰ ਦਿੱਤੀ, ਬਤੀਤ ਕਰ ਦਿੱਤੀ, ਭਾਵ ਲਾਇਕ ਨਾ ਬਣ ਸਕਿਆ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ, ਇਹ ਟੇਕ ਮਨਹਿ ਸਾਧਾਰੀ। ਜੀਵ ਮ੍ਰਿਗ ਤ੍ਰਿਸ਼ਨਾ ਦੇ ਪਾਣੀ ਦੀ ਨਿਆਈ ਮਿਥਿਆ ਝੂਠੇ ਪਦਾਰਥਾਂ ਦੀ ਆਸਾ ਨੂੰ ਮਿੱਠੀ ਪਿਆਰੀ ਮੰਨੀ ਬੈਠਾ ਹੈ। ਜੋ ਜੀਵ ਨੇ ਇਹ ਟੇਕ ਓਟ ਆਪਣੇ ਮਨਹਿ ਭਾਵ ਮਨ ਦੇ ਵਿੱਚ ਸਾਧਾਰੀ ਸਹਿਤ ਆਸਰੇ ਧਾਰਨ ਕੀਤੀ ਹੋਈ ਹੈ। ਸਾਕਤ ਕੀ ਆ ਵਰਦਾ ਜਾਇ ਬਿਰਥਾਰੀ। ਹੇ ਭਾਈ, ਸਾਕਤ ਕਠੋਰ ਚਿੱਤ ਵਾਲੇ ਪੁਰਖ ਦੀ ਆ ਵਰਦਾ ਉਮਰ ਇਸ ਤਰ੍ਹਾਂ ਬਿਰਥਾਰੀ ਵਿਅਰਥ ਹੀ ਜਾ ਰਹੀ ਆ, ਨਿਸਫਲ ਹੀ ਜਾ ਰਹੀ। ਜੈਸੇ ਕਾਗਦ ਕੇ ਭਾਰ ਮੂਸਾ ਟੂਕ ਗਵਾਵਤ, ਕਾਮ ਨਹੀਂ ਗਾਵਾਰੀ ਰਹਾਉ। ਪਾਤਸ਼ਾਹ ਫਰਮਾਉਂਦੇ, ਜਿਵੇਂ ਕਾਗਜ਼ਾਂ ਦੇ ਭਾਰ ਢੇਰਾਂ ਨੂੰ ਮੂਸਾ ਚੂਹਾ ਦੰਦਾਂ ਨਾਲ ਟੁੱਕ ਟੁੱਕ ਕੇ ਭਾਵ ਕੁਤਰ ਕੁਤਰ ਕੇ ਗਵਾ ਦਿੰਦਾ, ਪਰ ਉਸ ਗਾਵਾਰੀ ਮੂਰਖ ਚੂਹੇ ਦੇ ਉਹ ਕਾਗਜ਼ ਕਿਸੇ ਵੀ ਕੰਮ ਨਹੀਂ ਆਉਂਦੇ, ਭਾਵ ਉਸ ਕਾਗਜ਼ਾਂ ਨਾਲ ਚੂਹੇ ਦਾ ਕੋਈ ਪੇਟ ਨਹੀਂ ਭਰਦਾ। ਇਸੇ ਪ੍ਰਕਾਰ ਸੁਆਸਾਂ ਰੂਪੀ ਕਾਗਜ਼ਾਂ ਦੇ ਭਾਰ ਨੂੰ ਜੀਵ ਰੂਪੀ ਚੂਹਾ ਵਿਸ਼ੇ ਰੂਪੀ ਦੰਦਾਂ ਨਾਲ ਟੁੱਕ ਟੁੱਕ ਕੇ ਗਵਾ ਦਿੰਦਾ, ਪਰ ਇਹ ਮੂਰਖ ਜੀਵ ਰੂਪੀ ਚੂਹੇ ਦੇ ਸੁਆਸਾਂ ਰੂਪੀ ਕਾਗਜ਼ ਅੱਗੇ ਪਰਲੋਕ ਵਿੱਚ ਕਿਸੇ ਵੀ ਕੰਮ ਨਹੀਂ ਆਉਂਦੇ, ਭਾਵ ਸਾਰੇ ਵਿਕਾਰਾਂ ਵਿੱਚ ਲੱਗ ਕੇ ਨਿਸਫਲ ਹੀ ਚਲੇ ਜਾਂਦੇ ਹਨ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਹਨ, ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਇਹ ਬੰਧਨ ਛੁਟਕਾਰੀ। ਹੇ ਸੁਆਮੀ ਮਾਲਕ ਪਾਰ ਬ੍ਰਹਮ ਪਰਮੇਸ਼ਰ ਜੀ, ਆਪ ਜੀ ਕਿਰਪਾ ਦਇਆ ਦ੍ਰਿਸ਼ਟੀ ਕਰੋ, ਜੋ ਇਹ ਜੀਵ ਨੂੰ ਕਰਤਾ ਭੋਗਤਾ ਦੇ ਬੰਧਨ ਜੰਜਾਲ ਪਏ ਹੋਏ ਹਨ, ਇਹਨਾਂ ਤੋਂ ਛੁਟਕਾਰੀ ਛਡਾਉਣਾ ਕਰੋ। ਬੂਡਤ ਅੰਧ ਨਾਨਕ ਪ੍ਰਭ ਕਾਢਤ, ਸਾਧ ਜਨਾ ਸੰਗਾਰੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ ਪਰਮੇਸ਼ਰ ਜੀ, ਅਗਿਆਨ ਦੇ ਹਨੇਰੇ ਕਰਕੇ ਅੰਧ ਅੰਨੇ ਹੋਏ ਜੀਵਾਂ ਨੂੰ ਸੰਸਾਰ ਸਮੁੰਦਰ ਵਿੱਚ ਪਦਾਰਥਾਂ ਰੂਪੀ ਵਿਸ਼ਿਆਂ ਰੂਪੀ ਪਾਣੀ ਵਿੱਚ ਬੂਟਤ ਡੁੱਬਦਿਆਂ ਹੋਇਆਂ ਨੂੰ ਸਾਧ ਸ੍ਰੇਸ਼ਟ ਜਨਾਂ ਪੁਰਖਾਂ ਦੀ ਸੰਗਾਰੀ ਸ਼ਬਦ ਪੋਲਾ ਬੋਲਣਾ ਗੱਗੇ ਨਾਲ, ਘੱਗਾ ਨਹੀਂ ਬੋਲਣਾ, ਸੰਘਾਰੀ ਨਹੀਂ ਕਹਿਣਾ। ਸੋ ਸੰਗਾਰੀ ਭਾਵ ਸੰਗਤ ਵਿੱਚ ਮਿਲਾ ਕੇ ਆਪ ਹੀ ਕੱਢਣਾ ਕਰੋ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।